ਮਾਸਟਰ ਗੁਰਜੀਤ ਸਿੰਘ ਜੀ ਬੱਲੜਵਾਲ ਸਾਹਿਬ ਦੇ ਨਾਲ ਗੱਲ ਕਰਦੇ ਹਾਂ ਕਿ ਇਹ ਜਿਹੜਾ ਡੀਸੀ ਦਫ਼ਤਰ ਧਰਨਾ ਚੱਲ ਰਿਹਾ ਵਾ, ਇਹਦੇ ਬਾਰੇ ਵਿੱਚ ਖੁੱਲ੍ਹ ਕੇ ਵਿਚਾਰ ਕੀਤੇ ਜਾਣ। ਮਾਸਟਰ ਗੁਰਜੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋਨ ਮੀਰੀ ਪੀਰੀ ਪ੍ਰਧਾਨ ਤੇ ਜ਼ਿਲ੍ਹਾ ਆਗੂ ਮਾਸਟਰ ਗੁਰਜੀਤ ਸਿੰਘ ਬੱਲੜਵਾਲ ਡੀਸੀ ਦਫ਼ਤਰ ਤੋਂ ਅਰਜ਼ ਕਰਦਾ ਜੀ। ਇਹ ਧਰਨਾ ਕੱਲ੍ਹ ਮਜਬੂਰਨ ਲਾਉਣਾ ਪਿਆ, ਕਿਉਂਕਿ ਜਦੋਂ ਨਲਾਇਕ ਅਫਸਰ ਕਿਸੇ ਜ਼ਿਲ੍ਹੇ ਦੀ ਕਮਾਂਡ ਸਾਂਭ ਲੈਂਦੇ ਆ ਤੇ ਫਿਰ ਇਹੋ ਜਿਹੀਆਂ ਕਾਰਵਾਈਆਂ ਸਾਹਮਣੇ ਆਉਂਦੀਆਂ ਆ। ਅਸੀਂ ਪੁੱਛਣਾ ਚਾਹੁੰਦੇ ਆ ਪੰਜਾਬ ਸਰਕਾਰ ਨੂੰ ਵੀ, ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਨੂੰ ਵੀ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਕਹਿੰਦੇ ਹੋ ਕਿਸਾਨਾਂ ਨੂੰ ਮੁਆਵਜ਼ਾ ਮਿਲ ਗਿਆ ਆ। ਜੇ ਉਹਨਾਂ ਨੂੰ ਮੁਆਵਜ਼ਾ ਮਿਲ ਗਿਆ ਆ ਤੇ ਫਿਰ ਉਹਨਾਂ ਦੀਆਂ ਪੈਲੀਆਂ ਰਾਤ ਨੂੰ ਕਿਉਂ ਕਬਜ਼ਾ ਕਰਨ ਜਾਇਆ ਜਾਂਦਾ ਹੈ? ਚੋਰੀ ਕਿਉਂ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੀ ਹੈ ਸਰਕਾਰ? ਤੁਹਾਡੇ ਕੋਲੇ ਸਾਰਾ ਕੁਝ ਆ, ਰਫਲਾਂ ਤੁਹਾਡੇ ਕੋਲੇ ਆ, ਅਸਲਾ ਤੁਹਾਡੇ ਕੋਲੇ ਆ, ਸਾਡੇ ਤੇ ਸੁੱਟਣ ਲਈ ਅੱਥਰੂ ਗੈਸ ਦੇ ਗੋਲੇ ਸਰਕਾਰ ਕੋਲੇ ਆ, ਪਾਣੀ ਦੀਆਂ ਬੁਛਾਰਾਂ ਪਾਉਣ ਲਈ ਸਾਡੇ ਤੇ ਆ। ਤੇ ਕਿਹੜੀ ਕਿਹੜੇ ਜਿਹੜਾ ਜ਼ੁਲਮ ਤੁਸੀਂ ਸਾਡੇ ਤੇ ਨਹੀਂ ਕਰ ਸਕਦੇ? ਤੇ ਇਹ ਸਰਕਾਰ ਦੀ ਇੰਨੀ ਵੱਡੀ ਪਾਵਰ ਹੁੰਦਿਆਂ ਤੁਸੀਂ ਫਿਰ ਵੀ ਰਾਤ ਨੂੰ ਸਾਡੇ ਤੇ ਕਿਉਂ ਸਾਡੀਆਂ ਪੈਲੀਆਂ ਤੇ ਹਮਲਾ ਕਰਨ ਆਉਂਦੇ ਹੋ? ਜੇ ਤੁਸੀਂ ਪਾਕ ਸਾਫ਼ ਹੋ, ਸੱਚੇ ਸੁੱਚੇ ਹੋ, ਕਿਸਾਨਾਂ ਨੂੰ ਲੋੜੀਂਦਾ ਮੁਆਵਜ਼ਾ ਮਿਲ ਗਿਆ ਆ, ਤੇ ਫਿਰ ਦਿਨ ਦੀਵੀਂ ਆਓ, ਆਵਾਜ਼ ਮਾਰ ਕੇ ਆਓ ਵੀ ਆਹ ਕਿਹਦੀ ਕਿਹਦੀ ਪੈਲੀ, ਅਸੀਂ ਇਹਦੇ ਤੇ ਕਬਜ਼ਾ ਕਰਨ ਲੱਗੇ ਆ। ਇਹ ਚੋਰ ਮੋਰੀਆਂ ਦੱਸਦੀਆਂ ਆ, ਇਹ ਚੋਰੀ ਕਰਨ ਦੀਆਂ ਨੀਤਾਂ ਦੱਸਦੀਆਂ ਵੀ ਸਰਕਾਰ ਦੀ ਨੀਅਤ 'ਚ ਖੋਟ ਆ, ਮੁਆਵਜ਼ਾ ਦੇਣਾ ਨਹੀਂ ਚਾਹੁੰਦੀ ਜਾਂ ਥੋੜ੍ਹਾ ਦੇ ਕੇ ਤੇ ਡਰਾ ਧਮਕਾ ਕੇ ਜਿਹੜਾ ਕਬਜ਼ਾ ਲੈਣਾ ਚਾਹੁੰਦੀ ਆ। ਜਥੇਬੰਦੀ ਨੂੰ ਹਰਗਿਜ਼ ਇਹ ਮਨਜ਼ੂਰ ਨਹੀਂ ਗਾ ਵੀ ਤੁਸੀਂ ਡਰਾ ਧਮਕਾ ਕੇ ਚੋਰੀ ਆ ਕੇ ਰਾਤ ਨੂੰ ਪੈਲੀਆਂ ਵਾਹੋ, ਤੇ ਬਿਲਕੁਲ ਵੀ ਜਥੇਬੰਦੀ ਇਹ ਕੰਮ ਨਹੀਂ ਹੋਣ ਦਊਗੀ। ਬਾਕੀ।